ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਘੜਕਾ, ਚੰਬਾ ਪਿੰਡ ਬਿਲਕੁਲ ਲਾਗੇ ਆ ਦੋਸਤੋ। ਤੇ ਵੀਰ ਅੰਮ੍ਰਿਤ ਦੇ ਕੋਲੇ ਆਏ ਆ। ਵਿਕਰੀ ਵਾਲੇ ਪਸ਼ੂ ਜਿਹੜੇ ਆ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਘੱਟੋ ਘੱਟ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਹੈਗੇ ਉਹ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਜਿਹੜੀ ਆ ਵਹਿੜ ਹੋਵੇਗੀ ਤੇ ਇੱਕ ਬਿਲਕੁਲ ਸੱਜਰ ਅੱਜ ਹੀ ਸੂਈ ਆ, ਇਹ ਮੱਝ ਦਿਖਾ ਦਾਂਗੇ। ਇੱਕ ਵਹਿੜ ਆ ਬਿਲਕੁਲ ਗੱਭਣ, ਤਿਆਰੀ ਦੇ ਵਿੱਚ, ਕਿੰਨੇ ਕੁ ਦਿਨ ਲੈਂਦੀ ਆ ਪੂਰੀ ਗੱਲਬਾਤ ਕਰ ਲਾਂਗੇ। ਤੇ ਇੱਕ ਮੱਝ ਤੋਕੜ ਆ, ਰੇਟ ਭਾਅ ਪੜਤਾ ਪੁੱਛ ਲਾਂਗੇ ਵੀਡੀਓ ਦੇ ਵਿੱਚ, ਨੰਬਰ ਵੀਰ ਤੋਂ ਲੈ ਕੇ ਥੱਲੇ ਸਕਰੀਨ ਤੇ ਚੱਲਦੇ ਕਰ ਦਾਂਗੇ। ਅੱਜ ਇੱਕੀ ਜੁਲਾਈ ਨੂੰ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਤੇ ਸਾਢੇ ਕੁ ਦਸ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਅੰਮ੍ਰਿਤ ਦੇ ਨਾਲ। ਅੰਮ੍ਰਿਤ ਭਾਈ, ਕੀ ਹਾਲ ਚਾਲ ਭਰਾ?
ਬਹੁਤ ਵਧੀਆ ਭਰਾ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਤੇ ਅੰਮ੍ਰਿਤ ਵੀਰ, ਪਸ਼ੂ ਅੱਜ ਚਾਰ ਵਿਕਾਊ ਆ?
ਹਾਂਜੀ ਹਾਂਜੀ।
ਠੀਕ ਆ, ਤੇ ਰੇਟ ਭਾਅ ਪੜਤਾ ਜਾਇਜ਼ ਹੀ ਆ?
ਬਿਲਕੁਲ ਜਾਇਜ਼ ਹੋਊ ਵੀਰ।
ਲਓ ਜੀ, ਤੇ ਕੀ ਦਿਖਾਈਏ, ਸ਼ੁਰੂਆਤ ਕਿੱਥੋਂ ਕਰੀਏ ਅੱਜ?
ਹਾਂਜੀ। ਆਹ ਵੈੜ ਤੋਂ ਕਰ ਲਓ।
ਵੈੜ ਤੋਂ ਕਰ ਲਓ। ਵੈੜ ਪਿਓਰ ਐਚ ਐਫ ਆ ਗਈ ਜੀ।
ਹਾਂਜੀ ਹਾਂਜੀ।
ਤੇ ਅੰਮ੍ਰਿਤ ਭਾਈ ਕੀ ਡਿਟੇਲ ਆ, ਸੂਆ ਸੂਣ ਜਾ ਰਹੀ ਆ ਜਾਂ ਗੱਭਣ ਜਾਂ ਤੋਕੜ?
ਵੀਰੇ ਇਹ ਚੈੱਕ ਹੋਣ ਵਾਲੀ ਆ, ਗਰੰਟੀ ਨਹੀਂ ਆਪਾਂ ਦਿੰਦੇ।
ਹਾਂ,
ਇਹ ਦੋ ਮਹੀਨੇ ਹੋ ਗਏ ਬਣੀ ਨੂੰ, ਪੂਰੇ ਦੋ ਮਹੀਨੇ ਹੋ ਗਏ ਆ।
ਦੋ ਮਹੀਨੇ ਹੋ ਗਏ। ਅੱਛਾ ਅੱਛਾ, ਹਜੇ ਮਤਲਬ ਕਿ ਚੈੱਕ ਪਾਸ ਵਿੱਚ ਆਈ ਨਹੀਂ ਹਜੇ ਨਾ?
ਹਾਂਜੀ। ਚੈੱਕ ਪਾਸ ਨਹੀਂ ਆਈ, ਦੁੱਧ ਤੇਰਾਂ ਕਿੱਲੋ ਹੋਊ ਪੱਕਾ।
ਓਕੇ, ਠੀਕ ਆ ਠੀਕ ਆ।
ਹਾਂਜੀ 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 ਹਾਂਜੀ।
ਦੁੱਧ ਤੇਰਾਂ ਕਿਲੋ ਹਾਜ਼ਰ। ਤੇ ਸੂਆ ਕਿੰਨਵਾਂ ਹੁਣ ਚੱਲ ਰਿਹਾ?
ਵੀਰੇ ਸੂਆ ਇਹ ਦੂਜਾ ਵਾ ਤੇ ਤੀਜੇ ਲਈ ਗੱਭਣ ਆ।
ਤੀਜੇ ਲਈ ਗੱਭਣ ਆ, ਸੂਆ ਦੂਜਾ ਆ, ਦੂਜਾ ਸੂਆ ਦੋਸਤੋ, ਅੱਗੇ ਤੀਜੇ ਲਈ ਗੱਭਣ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅੱਗੇ ਤੀਜੇ ਲਈ ਗੱਭਣ ਆ, ਠੀਕ ਆ। ਥਣ ਲੇਵਾ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਚਵਾਈ ਕਿੱਦਾਂ ਦੀ ਆ ਜੀ?
ਬਹੁਤ ਵਧੀਆ ਵੀਰ ਜੀ।
ਚਵਾਈ ਵੀਰ ਕਹਿੰਦਾ ਵੀ ਇੱਕ ਨੰਬਰ। ਬਾਕੀ ਆਹ ਥਣ ਲੇਵਾ ਵੇਖੋ ਜੀ,
ਜਿਹੜਾ ਪਰਲਾ ਥਣ ਨਾ ਕਬਹਿਣੀ ਵਾਲਾ ਵੀਰ ਜੀ।
ਉਲਟ ਪੈਣੀ ਵਾਲਾ, ਅਗਲਾ ਕਿ ਪਿਛਲਾ?
ਹਾਂਜੀ। ਅਗਲਾ ਅਗਲਾ ਅਗਲਾ।
ਹਾਂਜੀ,
ਉਹਦੇ ਚ ਵੀਰ ਧਾਰਾ ਹੁੰਦੀ ਆ, ਅੱਧੇ ਅੱਧਾ ਥਣ ਹੋਊਗਾ, ਅੱਧਿਓਂ ਘੱਟ ਹੋਊ ਥੋੜਾ ਜਿਹਾ, ਤਿੱਲੜ ਕਰਕੇ ਮੰਨੋ ਤੁਸੀਂ।
ਅੱਧਿਓਂ, ਅੱਛਾ ਅੱਧਿਓਂ ਘੱਟ ਥਣ ਹੋਊਗਾ, ਠੀਕ ਹੈ ਜੀ।
ਹਾਂਜੀ
ਤੇ ਵੀਰ ਕਹਿੰਦਾ ਵੀ ਤਿੱਲੜ ਸਮਝ ਕੇ ਕੋਈ ਸੌਦਾ ਕਰ ਲਿਓ, ਠੀਕ ਆ। ਅੱਗੇ ਜੇਕਰ ਚੈੱਕ ਪਾਸ ਨਿਕਲ ਆਉਂਦੀ ਹੈ ਤੇ ਉਹ ਤੀਜੇ ਲਈ ਗੱਭਣ ਹੋਊਗੀ, ਦੂਜੇ ਲਈ?
ਹਾਂਜੀ ਹਾਂਜੀ। ਤੀਜੇ ਲਈ ਵੀਰ ਜੀ, ਤੀਜੇ।
ਤੀਜੇ ਲਈ।
ਹਾਂਜੀ ਹਾਂਜੀ।
ਹੁਣ ਪ੍ਰੈਜ਼ੈਂਟ ਟਾਈਮ ਦੂਜੇ 'ਚ ਚੱਲਣ ਡਈ ਆ।
ਹਾਂਜੀ ਹਾਂਜੀ।
ਗਿਆਰਾਂ ਕੁ ਕਿਲੋ ਚਵਾ ਦਾਂਗੇ ਹੁਣ, ਤੇਰਾਂ ਕਿਲੋ ਖੁੱਲਾ ਡੁੱਲਾ ਤੇਰਾਂ ਕਿਲੋ ਆ।
ਵੀਰ ਤੇਰਾਂ ਕਿਲੋ ਦੁੱਧ। ਹਾਂਜੀ।
ਤੇ ਬਹਿਣੀ ਉਲਟ ਬਹਿਣੀ ਲੱਗ ਲਿਆ ਥਣ, ਉਹਦੇ ਤੋਂ ਕੁਝ ਕੁ ਧਾਰਾਂ ਆਉਂਦੀਆਂ ਨੇ, ਬਾਕੀ ਤਿਲ ਤੁਸੀਂ ਸਮਝ ਲਿਓ।
ਲੱਖ ਰੁਪਏ ਦੀ ਵੈੜ ਆ, ਤੁਹਾਨੂੰ ਪਤਾ ਏਡੀ ਵੱਡੀ ਵੈੜ ਫਾਰਮ ਵਾਲੀ ਆ।
ਹਾਂ,
ਹਾਂਜੀ। ਇਹ ਪਚਾਸੀ ਹਜ਼ਾਰ ਦੀ ਆਪਾਂ ਹੀ ਵੈੜ ਵੇਚੀ।
ਅੱਛਾ ਜੀ, ਫੁੱਲ ਵੱਡੇ ਕੱਦ ਕਰਦੀ ਪਿਓਰ ਆ ਜੀ ਤੇ
ਹਾਂਜੀ। ਉਹ ਬੰਦੇ। ਹਾਂਜੀ, ਪਿਓਰ ਨਸਲ ਬਰੀਡ। ਤੁਹਾਨੂੰ ਪਤਾ ਵੀਰ ਜੀ, ਵੱਛੀ ਲੈਣ ਜਾਈਏ ਪੈਂਤੀ ਛੱਤੀ ਹਜ਼ਾਰ ਦੀ ਵੱਛੀ ਮਿਲਦੀ।
ਮਿਲਦੀ ਹੈ।
ਹਾਂਜੀ।
ਤੇ ਅੰਮ੍ਰਿਤ ਇਹਦਾ ਮੁੱਲ ਕੀ ਰਹੂਗਾ?
ਮੁੱਲ ਵੀਰ ਪੈਂਤੀ ਕਰ ਲਈਏ, ਬੱਤੀ ਕਰ ਲਈਏ, ਤੀਹ ਦੀ ਦੇ ਦਾਂ।
ਤੀਹ ਹਜ਼ਾਰ ਦੀ।
ਉਹ ਚੋਂ ਮਾਨਤਾਨ ਕਰਾਂ।
ਤੀਹ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਭਰਾਵੋ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ।
ਬਹੁਤ ਜ਼ਿਆਦਾ ਵੱਡੀ ਵੈੜ ਆ।
ਤੇ ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਆ, ਜਿਹੜਾ ਚੋ ਲੈਣਾ ਕਿਸੇ ਨੇ, ਤੇ ਪੂਰੇ ਵਜਨ ਵਜੂਦ ਵਾਲੀ ਆ, ਵੱਡੇ ਕੱਦ ਕਾਠ ਦੀ ਆ। ਸੋ ਆਹ ਵੇਖੋ,
ਪਾਣੀ ਪਾਣੀ ਨੂੰ ਕੀ ਹੈ ਬਾਲਾ ਭਾਈ ਦੀ।
ਠੀਕ ਆ।
ਪੈ ਗਏ।
ਹਾਈਟ, ਕੱਦ, ਬੇਲ ਜਿਹੜੀ ਆ ਦੋਸਤੋ ਕਾਫੀ ਆ, ਠੀਕ ਆ। ਬਾਕੀ ਇੱਕੋ ਇੱਕ ਜਿਹੜੀ ਮੁਸ਼ਕਲ ਆ ਵੀਰ ਨੇ ਦੱਸ ਦਿੱਤੀ ਸੀ ਵੀ ਇਹ ਕਾਫੀ ਮਹਿੰਗੀ ਜਿਹੜੀ ਆ ਵੇਚੀ ਸੀਗੀ, ਅੱਸੀ ਪਚਾਸੀ ਹਜ਼ਾਰ ਸੀਗੀ ਜਦੋਂ ਸਿਆਲ ਦੇ ਵਿੱਚ ਸੇਲ ਕੀਤੀ, ਤੇ ਹੁਣ ਫਿਲਹਾਲ ਦੋ ਮੰਥ ਦੀ ਜਿਹੜੀ ਆ ਦੋਸਤੋ ਏ ਆਈ ਹੋਈ ਆ, ਹਜੇ ਗੱਭਣ ਵੈਰੀਫਾਈ ਨਹੀਂ ਹੋਈਗੀ। ਸੋ ਜਿਹੜਾ ਵੀਰ ਅੱਗੇ ਲੈ ਕੇ ਜਾਵੇ ਉਹ ਆਪਦੀ ਜੇਕਰ ਚੈੱਕ ਕਰਾਉਣੀ ਚਾਹਵੇ ਤਾਂ ਤੁਸੀਂ ਚੈੱਕ ਵੀ ਕਰਵਾ ਸਕਦੇ ਹੋ। ਤੇ ਤੇਰਾਂ ਕਿਲੋ ਜਿਹੜਾ ਮੌਜੂਦਾ ਦੁੱਧ ਹੈ ਅੱਜ, ਠੀਕ ਹੈ।
ਆਪਾਂ
ਹਾਂਜੀ, ਤੇ ਅੰਮ੍ਰਿਤ ਭਾਈ ਹਾਂ ਨਾ ਫਿਰ ਤੀਹ ਹਜ਼ਾਰ ਹੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੀਹ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਅੱਜ ਇਹ ਤੁਹਾਨੂੰ ਜਿਹੜੀ ਤੋਕੜ ਤੇ ਅੱਗੇ ਏ ਆਈ ਹੋਈ ਹੈ ਦੋ ਮਹੀਨੇ ਦੀ, ਇਹ ਤੁਹਾਨੂੰ ਵੈੜ ਮਿਲ ਜੂਗੀ ਤੀਹ ਹਜ਼ਾਰ ਦੇ ਵਿੱਚ। ਬਾਕੀ ਥਣ ਦੇਵੇ ਦੀ ਤਿੰਨ ਥਣ ਪ੍ਰੋਪਰ ਵਰਦੇ ਆ ਪੂਰੇ, ਠੀਕ ਹੈ ਜੀ। ਦੁੱਧ ਤੇਰਾਂ ਕਿਲੋ ਹੈਗਾ। ਇਸ ਤੋਂ ਬਾਅਦ ਇੱਕ ਤੁਹਾਨੂੰ ਮੱਝ ਦਿਖਾਉਣੇ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਅੱਜ ਹੀ ਸੂਈ ਮੈਨੂੰ ਲੱਗਦੀ। ਇਹ ਅੰਮ੍ਰਿਤ ਭਾਈ ਸੂਆ ਕਿੰਨਵਾਂ ਸੂਈ ਹੋਊਗੀ?
ਸੂਈ ਸੂਆ ਵੀਰ ਜੀ ਤੀਜਾ ਸੂਈ ਹੈ।
ਤੀਜਾ।
ਹਾਂਜੀ, ਜੇਰ ਪਾਈ ਆ ਵੀ ਹੁਣੇ ਹੀ ਥੋੜਾ ਚਿਰ।
ਅੱਜ ਹੀ ਅੱਜ ਹੀ ਸੂਈ ਹੈ ਨਾ?
ਹਾਂਜੀ ਹਾਂਜੀ, ਤੜਕੇ ਸੂਈ ਆ।
ਠੀਕ ਹੈ। ਬੱਚਾ ਮਗਰ ਕਟਾ ਆ ਗਿਆ, ਮਗਰ ਕਟਾ ਬੱਚਾ ਤੇ ਤੀਜਾ ਸੂਆ ਆ।
ਕੱਟਾ ਵੀਰ ਜੀ, ਕੱਟਾ।
ਜੇਰ ਤੁਸੀਂ ਜਿਹੜੀ ਨੋਟ ਕਰ ਲਓ, ਜੇਰ ਪ੍ਰੋਪਰ ਪੈ ਚੁੱਕੀ, ਹੁਣ ਕੁਝ ਕੁ ਸਮਾਂ ਪਹਿਲਾਂ ਜੇਰ ਪੈ ਗਈ ਹੈ ਜੀ, ਠੀਕ ਆ। ਤੇ ਸਰੀਰਕ ਢਾਂਚਾ ਤੁਸੀਂ ਬਿਲਕੁਲ ਸੂਹ ਦੇ ਵਿੱਚ ਆ ਪਸ਼ੂ, ਥੋੜ੍ਹਾ ਲੱਪਾ ਲੱਗ ਜਾਂਦਾ ਜਦੋਂ ਦੋਸਤੋ ਪਸ਼ੂ ਸੂੰਦਾ ਬਿਲਕੁਲ ਤਾਜ਼ਾ। ਤੇ face quality, body structure, height ਜਿਹੜੀ ਆ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ। ਥਣ ਦੇ ਵਾ ਬਹੁਤ ਸਾਫ਼ ਆ, ਬਾਕੀ ਖੋਲ ਕੇ ਜਦੋਂ ਤੋੜ ਕੇ ਦਿਖਾਈ ਸਮਝ ਆ ਜੂਗੀ ਤੁਹਾਨੂੰ ਸਾਰਿਆਂ ਨੂੰ, ਠੀਕ ਆ। ਤੇ ਬੱਚਾ ਥੱਲੇ ਜਿਹੜਾ ਮੇਲ ਕਾਫ ਆ, ਕੱਟਾ ਹੈ, ਥਣ ਥੁਣ ਪੂਰੇ ਵਧੀਆ ਤੇ ਬੌਲੇ ਦੇ ਉੱਤੇ ਚਵਾਈ ਤੁਸੀਂ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ, ਠੀਕ ਹੈ ਜੀ।
ਉਵੇਂ ਠੰਡੀ ਸੀ
ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਬੇਸ਼ੱਕ ਮਗਰਲੇ ਦਾ ਜਿਹੜਾ ਦੋਸਤੋ ਮਗਰਲਾ ਥਣ ਬਿਲਕੁਲ ਸਾਈਜ਼ ਵਿੱਚ ਬਰਾਬਰ ਆ ਤੇ ਅਗਲੇ ਨਾਲ ਅਗਲਾ ਥਣ ਜਿਹੜਾ ਸਾਈਜ਼ ਵਿੱਚ ਬਰਾਬਰ। ਸੋ ਸੂਆ ਤੀਜਾ ਤੇ ਬੌਲਾ ਅੱਜ ਮਾਰਨਿੰਗ ਫਿਰ ਥੋੜ੍ਹੀ ਬਹੁਤੀ ਧਾਰ ਕੱਢੀ ਹੈ ਜੀ,
ਭਾਈ, ਹੁਣੇ ਸੂਈ ਆ ਵੀਰ ਜੀ। ਜੇ ਇਹ ਧਾਰਾਂ ਮਾਰਨੇ, ਬੱਚਾ ਲਾ ਕੇ ਮਾਰਿਆ, ਧਾਰਾਂ ਮਰਾ ਦਿੰਨੇ ਆਪਾਂ।
ਮਾੜਾ ਜਿਹਾ ਚੈੱਕ ਕਰਵਾ ਦਾਂਗੇ ਜੀ, ਧਾਰਾਂ ਮਾਰ ਕੇ ਚੈੱਕ ਕਰਵਾ ਦਿੰਦੇ ਹਾਂ, ਤਸੱਲੀ ਹੋ ਜਾਊਗੀ, ਠੀਕ ਆ।
ਹਾਂਜੀ,
ਤੇ ਮੇਲ ਕਾਫ ਆ, ਬਾਕੀ ਧਾਰਾਂ ਮਾਰ ਕੇ ਜਿਹੜੀ ਆ ਦੋਸਤੋ ਤਸੱਲੀ ਕਰਵਾ ਦਿੰਦੇ ਆ। ਜਿਹੜੇ ਵੀਰ ਨੇ ਖਰੀਦਣੀ ਆ ਉਹ ਤੁਸੀਂ ਆਪਦੀ ਵੀ ਹੱਥੀਂ ਚਵਾਈ ਕਰ ਲਿਓ। ਆ ਜਾਓ ਜੀ।
ਸਿੱਧੀ ਹੋ।
ਆ ਲਓ ਜੀ,
ਜਵਾਬ ਬਹੁਤ ਪੋਲਾ ਵੀਰ ਜੀ, ਐ ਭਰਾ ਪੂਰਾ
ਆ ਅਗਲੇ ਥਣਾਂ ਦਾ ਵੇਖੋ ਜਵਾਬ ਜੀ। ਠੀਕ ਹੈ ਜੀ।
ਪੋਲੀ ਦਾ ਬਹੁਤ ਜ਼ਿਆਦੀ ਮੈਂ ਵੇਖੋ,
ਲਓ ਜੀ, ਭਰਾ ਕਾਫੀ ਵਧੀਆ ਦੋਸਤੋ, ਚੰਗੀ ਚਵਾਈ ਆ ਤੇ ਮਗਰ ਕੱਟਾ।
ਛਿੱਟਾ ਛੁੱਟਾ ਨਹੀਂ ਹੈਗਾ ਮੱ
ਠੀਕ ਹੈ ਜੀ। ਤੇ ਕੋਈ ਵੀ ਆਪਦੀ ਬੌਲੇ ਤੋਂ ਦੋ ਡੰਗ ਚਵਾਈ ਕਰ ਲੇ, ਤਸੱਲੀ ਕਰ ਲੇ। ਬਾਕੀ ਭਰਾ ਵਧੀਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਬਿਲਕੁਲ ਇੱਕ ਨੰਬਰ ਚਵਾਈ। ਕੀ ਹਾਂ ਨਾ ਫਿਰ ਕੀ ਮੁੱਲ ਹੋਊਗਾ ਇਹਦਾ?
ਮੁੱਲ ਵੀਰ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਸੱਤਰ ਦੀ ਦੇ ਦਾਂਗੇ, ਸੱਤਰ ਚੋਂ ਹਜ਼ਾਰ ਛੱਡ ਦਾਂਗੇ।
ਹਜ਼ਾਰ।
ਹਾਂ ਹਾਂ ਬਿਲਕੁਲ ਜਾਇਜ਼ ਰੇਟ।
ਠੀਕ ਹੈ ਜੀ, ਠੀਕ ਹੈ ਜੀ। ਸੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ, ਹਾਂਜੀ,
ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ ਮੈਂ ਆਪਦੀ, ਆਪਾਂ ਨੂੰ ਬਾਰਾਂ ਕਿਲੋ ਦੀ ਗਰੰਟੀ ਦਿੱਤੀ ਉਹਨੇ ਪਾਈ ਆ, ਉਹਨਾਂ ਘੱਟ ਹੋਊ ਬਾਰਾਂ।
ਹੂੰ ਸੱਤਰ ਹਜ਼ਾਰ ਦੇ ਵਿੱਚੋਂ ਵੀਰ ਦਾ ਹਜ਼ਾਰ ਛੱਡ ਦਾਂਗੇ। ਬਾਕੀ ਆਹ ਥਣ ਲੇਵਾ ਦੋਸਤੋ, ਠੀਕ ਆ। ਤੇ ਅੱਜ ਬਿਲਕੁਲ ਤਾਜ਼ੀ ਸੂਈ ਆ ਇੱਕੀ ਜੁਲਾਈ ਨੂੰ, ਤੇ ਜੇਰ ਪ੍ਰੋਪਰ ਤੁਹਾਨੂੰ ਦਿਖਾਈ ਦਿੱਤੀ ਆ। ਇਸ ਤੋਂ ਬਾਅਦ ਇੱਕ ਹੋਰ ਅਗਲੀ ਜਿਹੜੀ ਤੀਜੇ ਨੰਬਰ ਤੇ ਵਹਿੜ ਆ, ਵੇਰਵਾ ਪਾ ਦਿੰਦੇ ਆ। ਤੇ ਇਹ ਵੀ ਬਿਲਕੁਲ ਸੂਣ ਵਾਲੀ ਆ, ਗੱਭਣ ਆ। ਤੇ ਅਮਰਤ, ਕੀ ਹਿਸਟਰੀ ਇਹਦੀ ਹੈਗੀ, ਡਿਟੇਲ? ਸੂਆ ਕਿੰਨਵਾਂ ਸੂਗੀ?
ਵੀਰੇ ਤੀਜਾ ਸੂ।
ਤੀਜਾ ਸੂਆ, ਤੇ ਦਿਨ ਹਜੇ ਲੈਂਦੀ ਆ ਪੂਰਾ?
ਹਾਂਜੀ, ਹਫਤਾ ਲੈ ਵੀਰੇ ਜੀ। ਹਾਂਜੀ, ਬਹੁਤ ਜ਼ਿਆਦੀ ਵੈੜ ਠੰਡੀ ਧੀਰੀ ਹੈ, ਇਹੋ ਜਿਹੀ ਸ਼ੂਕਰ ਨਹੀਂ ਆ ਵੇਖੋ ਝੋਲੀ।
ਠੀਕ ਆ। ਹੂੰ ਬਾਕੀ ਢਿੱਲਾ ਬਹੁਤ ਜ਼ਿਆਦੀਆਂ, ਲੜ ਕਾਫੀ ਜ਼ਿਆਦੇ ਆ ਤੇ ਬਣੂਗੀ ਕਾਫੀ, ਆਰਡਰ ਕਾਫੀ ਵੱਡਾ ਬਣਾ ਕੇ ਤਿਆਰ ਕਰੂਗੀ ਜਿਹੋ ਜਿਹੀ ਢਿੱਲ ਆ ਦੋਸਤੋ।
ਹੂੰ ਬਹੁਤ ਜ਼ਿਆਦੀ ਬਣ। ਹਾਂਜੀ,
ਤੇ ਸੂਆ ਤੀਜਾ ਸੂਣਾ, ਹਫਤਾ ਖੰਡ ਕੋਈ ਸਮਾਂ ਮੰਨ ਲਈ ਵੀ ਕੋਈ ਅੱਠ ਸੱਤ ਕੁ ਦਿਨ ਇੱਥੇ ਕੁ ਸਮਾਂ ਲੈ ਜੂਗੀ ਖਿੱਚ ਕੇ। ਤੇ ਖੁੱਲ੍ਹ ਕੇ ਇਹਨੂੰ ਦਿਖਾਈਏ ਵੀ ਸੂਆ ਤੀਜਾ।
ਹੂੰ
ਠੀਕ ਹੈ ਜੀ। ਤੇ ਐਨੀਮਲ ਜਿਹੜੇ ਆ ਆਉਂਦੇ ਆ ਦੋਸਤੋ, ਰੇਟ ਪੜਤਾ ਨੋਰਮਲ ਆ, ਜੇਕਰ ਆਪਾਂ ਦੇਖੀਏ ਤੇ ਫਰਕ ਦੇ ਵਿੱਚ ਹੁੰਦਾ, ਰੇਟ ਮੁੱਲ ਬਿਲਕੁਲ ਜਾਇਜ਼ ਵੀ ਹੁੰਦੇ ਆ। ਪਸ਼ੂ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ, ਵਹਿੜਾਂ ਹੋਣ, ਮੱਝਾਂ ਹੋਣ, ਝੋਟੀਆਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਉਂਦੀ ਰਹਿੰਦੀ ਆ। ਕੋਈ ਕੰਟੀਨਿਊ ਜਿਹੜਾ ਦੋਸਤੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਆਹ ਦੇਖੋ ਜੀ।
ਉਹ ਵੀ ਠੰਡੀ ਧੀਰੀ ਆ, ਆਵੇ ਬਹੁਤ ਜ਼ਿਆਦੀ ਠੰਡੀ ਵੱਛੀ।
ਹੂੰ ਹੂੰ ਇਹ ਸੀਲ ਸਾਊ ਆ ਪੂਰੀ।
ਹੂੰ
ਲਓ ਜੀ, ਦਿਨ ਕੱਢਦੀ ਆ ਹਜੇ ਇੱਕ ਹਫਤਾ। ਠੀਕ ਹੈ ਜੀ, ਰਿਪੀਟ ਕਰ ਦਿੰਦੇ ਆ ਵੀ ਹਫਤਾ ਪੂਰਾ ਲੈ ਜਾਊਗੀ। ਬਾਕੀ ਬੈਕ ਸਾਈਡ ਤੋਂ ਥਣ ਲੇਵਾ ਤੁਸੀਂ ਆ ਵੇਖ ਲਓ ਵੀ ਇੱਕ ਸਾਰ ਬਿਲਕੁਲ ਪੱਧਰ ਲੇਵਾ ਵਿਖਾਲਾ, ਅੱਜ ਬਿਲਕੁਲ ਪੱਧਰ ਆ। ਠੀਕ ਹੈ ਜੀ।
ਵੀਹ ਕਿਲੋ ਅੱਛੀ ਦੁੱਧ ਚੋਊ ਵੀਰੇ, ਤੁਹਾਨੂੰ ਪਤਾ ਝੋਲੀ ਝੂਲੀ ਬਹੁਤ ਜ਼ਿਆਦੀ ਹੈ।
ਹੂੰ ਆ ਦੇ ਦੂਗੀ ਵੀਹ ਕਿਲੋ, ਕੀ ਜਾਂਦਾ ਵੈਸੇ ਏਡੀ ਵੱਡੀ ਬੈੜ ਤੋਂ।
ਹਾਂ, ਵੀਹ ਕਿਲੋ ਆਰਾਮ। ਹਾਂਜੀ।
ਠੀਕ ਆ, ਤੇ ਮੁੱਲ ਆਪਾਂ ਪੁੱਛਦੇ ਹਾਂ ਕੀ ਅਮਰਤ ਮੁੱਲ ਫਿਰ?
ਮੁੱਲ ਵੀਰ ਭਾਵੇਂ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਪੰਜਾਹ ਦੀ ਦੇਵਾਂਗੇ। ਪੰਜਾਹ ਚੋਂ ਹੀ ਛੱਡ ਦਾਂਗੇ ਯਾਰ, ਉਣੰਜਾ ਹੀ ਦੇ ਦਾਂ।
ਪੰਜਾਹ ਚੋਂ ਹੂੰ ਉਣੰਜਾ ਹਜ਼ਾਰ ਦੀ ਜਿਹੜੀ ਆ ਦੇ ਲੈ ਹੋਊਗੀ।
ਹਾਂ, ਤੇ ਜੇ ਵੈੜ ਤਿਆਰ ਹੋਈ ਹੁੰਦੀ ਪੂਰੀ ਵਧੀਆ।
ਠੀਕ ਆ, ਤੇ ਵੱਡੇ ਕੱਦ ਕਾਠ ਵਾਲੀ ਆ, ਪੂਰੀ ਜਿਹੜੀ ਭਾਰੀ ਆ, ਵਜਨ ਲੋਡ ਵਾਲੀ ਆ। ਠੀਕ ਹੈ ਜੀ।
ਹੂੰ।
ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਤੋਕੜ ਇੱਕ ਮੱਝ ਆ,
ਇਹ ਪਿਛਲੀ ਵਾਰ ਵੀਡੀਓ ਪਾਈ ਵੀਰ ਆਪਾਂ।
ਪਿਛਲੀ ਵੀਡੀਓ 'ਚ ਪਾਈ ਸੀ ਜੀ।
ਹਾਂਜੀ ਹਾਂਜੀ।
ਹੂੰ
ਇਹ ਬੰਦੇ ਕਿਸੇ ਨੇ ਹਜ਼ਾਰ ਰੁਪਇਆ ਪਾਇਆ ਸੀ ਤੇ ਮੁੜ ਕੇ ਐਵੇਂ ਆਖਿਆ ਤੁਹਾਨੂੰ ਫੋਨ ਨਹੀਂ ਚੁੱਕਿਆ, ਆਂਦਾ ਛੋਟੀ ਹੈ ਇਹ। ਉਹ ਆਦੇ ਤੁਹਾਨੂੰ ਪਤਾ ਵੀਰ ਜੀ, ਜਦੋਂ ਡੰਗਰ ਆਪਣੇ ਵਿਕਣ ਦੀ ਮੈਂ ਤੇ ਫੋਨ ਬਹੁਤ ਆਏ ਉੱਦਾਂ, ਮੁੜ ਕੇ ਤੁਹਾਨੂੰ ਪਤਾ ਹਨਾ।
ਛੋਟੀ। ਅੱਛਾ ਜੀ। ਹੂੰ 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 ਚਲੋ ਆਪਾਂ ਹੁਣ ਭੈਣ ਭਰਾਵਾਂ ਦੇ ਅੱਗੇ ਸਾਹਮਣੇ ਰੱਖ ਦਿੰਨੇ ਆ।
ਹਾਂ ਹਾਂ।
ਇਹ ਤੋਕੜ ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਲਗਭਗ?
ਸੂਈ ਨੂੰ ਵੀਰ ਇਹਨੂੰ ਤਿੰਨ ਮਹੀਨੇ ਮੰਨ ਕੇ ਚੱਲੋ, ਦੋ ਆਂਦੇ ਉਹ।
ਅੱਛਾ, ਤੇ ਦੁੱਧ ਕਿੰਨਾ?
ਹਾਂਜੀ। ਦੁੱਧ ਛੇ ਕਿੱਲੋ ਵੀਰ।
ਆਏ ਆ ਵੀ ਅਮਰਤ ਹੋ ਸਕਦਾ ਵੀ ਸਮਾਂ ਵੱਧ ਵੀ ਹੋ ਸਕਦਾ,
ਹਾਂ ਵੀਰ, ਆਪਾਂ ਤਾਂਹੀਓ ਤਾਂ ਤਿੰਨ ਮੰਨ ਕੇ ਚੱਲੋ ਤੇ।
ਐਸਟੀਮੇਟ ਆ ਇੱਕ ਤਾਂ ਤਿੰਨ ਤੋਂ ਕੋਈ ਚਾਰ ਵੀ ਹੋ ਸਕਦੇ ਆ, ਦੋ ਵੀ ਹੋ ਸਕਦੇ, ਜਦੋਂ ਬੱਚਾ ਨਹੀਂ ਆਪਾਂ ਥੋੜ੍ਹਾ ਐਸਟੀਮੇਟ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਤੇ ਬਾਕੀ ਛੇ ਕਿਲੋ ਹੁਣ ਜਿਹੜਾ ਮੌਕੇ 'ਤੇ ਮੌਜੂਦ ਦੁੱਧ, ਤੇ ਸੂਆ ਤੀਜਾ ਹੀ ਹੋਊਗਾ ਹੁਣ, ਸੂਆ ਤੀਜਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ।
ਬਹੁਤ ਚੰਗੀ ਮੈਂ ਆ, ਸਿਰਫ ਇੰਨਾ ਕਿ ਹਰੇ ਦਾ ਭਾੜਾ ਮੰਗਦੀ, ਪਹਾੜੇ ਤੇ ਮਿਲੂਗੀ ਦੋਵੇਂ ਟਾਈਮ।
ਤੇ
ਆਪਣੇ ਤੋਂ ਟੀਕਾ ਲਿਆ ਮੈਂ ਪਤਾ, ਐਵੇਂ ਤੁਹਾਨੂੰ ਮੈਂ ਆਖੀ ਜਾਵਾਂ।
ਠੀਕ ਹੈ ਜੀ। ਹੁਣ ਮਤਲਬ ਇੱਕ ਟਾਈਮ ਟੀਕੇ ਤੇ ਕਿ ਦੋਨੋਂ ਟਾਈਮ ਟੀਕੇ ਤੇ?
ਦੋਵੇਂ ਦੇ ਆਪਣੇ ਤੋਂ ਵੀ ਦੋਵੇਂ ਟਾਈਮ ਲਿਆ ਟੀਕਾ। ਮੈਂ ਆਖਿਆ ਤੈਨੂੰ ਦੋ ਕੁ ਦਿਨ ਮਿਲੀ ਐ, ਮੈਂ ਆਖਾਂ ਤੈਨੂੰ ਚੰਗੀ ਪਹਾੜਾ ਹਰਿਆ ਵੱਢ ਲਈਦਾ ਗੁਆਂਢੀ ਦਾ, ਆਪਾਂ ਚਾਰ ਪਾਉਂਦੇ ਹਾਂ।
ਠੀਕ ਆ। ਅੱਛਾ ਅੱਛਾ ਅੱਛਾ,
ਹਾਂ, ਹਰੇ ਨੂੰ ਡਿੰਗਦੀ, ਹਰੇ ਦਾ ਪਹਾੜਾ ਸੁੱਟ ਕੇ ਆਟਾ ਪਾ ਕੇ ਬਹਿ ਜਾ, ਮਿੰਟ 'ਚ ਮਿਲੂਗੀ।
ਮਿਲ ਪੈਂਦੀ ਆ।
ਹਾਂਜੀ।
ਤਿੰਨ ਇੱਕ ਟਾਈਮ, ਤਿੰਨ ਇੱਕ ਟਾਈਮ ਜਿਹੜਾ ਦੋਸਤੋ ਛੇ ਕਿਲੋ ਦੁੱਧ।
ਵੱਧ ਹੀ ਹੋਊ ਵੀਰ, ਘੱਟ ਨਹੀਂ ਹੁੰਦਾ ਛੇ ਤੋਂ।
ਠੀਕ ਆ, ਛੇ ਤੋਂ ਵੀਰਾਂ ਦਾ ਵੀ ਪਾਈਆ ਖੰਡ ਵੱਧ ਹੋਣ ਦੀ ਸੰਭਾਵਨਾ ਹੈ, ਵੀ ਥੱਲੇ ਨਹੀਂ ਹੁੰਦਾ, ਘੱਟ ਨਹੀਂ ਹੁੰਦਾ। ਠੀਕ ਆ, ਤੇ ਉਹ ਜਿਸ ਵੀਰ ਨੇ ਸੌਦਾ ਕੀਤਾ ਸੀ, ਚਲੋ ਉਹਨਾਂ ਦੇ ਨਹੀਂ ਵੰਡ ਦੇ ਵਿੱਚ ਆਇਆ ਪਸ਼ੂ, ਜਾਂ ਫੋਨ ਬੰਦ ਕਰ ਲਿਆ ਜਾਂ ਕੁਛ ਵੀ ਆ। ਫਿਲਹਾਲ ਇੱਕ ਵਾਰੀ ਸਾਹਮਣੇ ਜਿਹੜੀ ਦੋਸਤੋ ਫੇਰ ਵਿਖਾਉਣ ਦਾ ਮਕਸ ਮਕਸਦ ਇਹੋ ਹੀ ਆ ਵੀ ਜਿਹੜੇ ਕਿਸੇ ਖਾਸ ਵੀਰ ਨੇ ਖਰੀਦਣੀ ਸੀ ਉਸ ਟਾਈਮ, ਉਹ ਤੁਸੀਂ ਹੁਣ ਕੰਟੈਕਟ ਕਰ ਲਿਓ। ਠੀਕ ਆ, ਤੇ ਛੇ ਕਿਲੋ ਦੁੱਧ ਹਾਜ਼ਰ ਆ, ਰੇਟ ਪੜਤਾ ਪੁੱਛ ਲੈਂਦੇ ਆ। ਬਾਕੀ ਥਣ ਲੇਵਾ ਜਿਹੜਾ ਪੱਧਰ ਆ ਬਿਲਕੁਲ, ਪਿੱਛੋਂ ਬਖਾਲਾ ਵੇਖੀਏ ਤੇ ਕੋਈ ਸਾਈਡ ਕੋਈ ਬਾਈ ਵਾਲੀ ਗੱਲਬਾਤ ਨਹੀਂ ਹੈਗੀ ਜੀ। ਸੋ ਬਾਕੀ ਜਿਹੜੇ ਵੀਰ ਨੇ ਖਰੀਦ ਖਰੀਦਣੀ ਆ, ਆਪਦੀ ਦੋ ਟਾਈਮ ਚੁਆਈ ਕਰ ਸਕਦਾ। ਤੇ ਮੁੱਲ ਇਹਦਾ ਅਮਰਤ ਕੀ ਕਰਦੇ ਫਿਰ?
ਮੁੱਲ ਵੀਰ ਇਹਦਾ ਬਿਲਕੁਲ ਜਾਇਜ਼ ਕਰਨਾ, ਮੁੱਲ ਪੰਤਾਲੀ ਕਰ ਲਈਏ, ਬਿਆਲੀ ਕਰ ਲਈਏ, ਚਾਲੀ 'ਚ ਛੱਡ ਦਾਂਗੇ।
ਹਾਂ,
ਇੱਕ ਹਜ਼ਾਰ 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 ਛੋਟ ਆ।
ਚਾਲੀ ਚੋਂ ਅੱਜ ਹਜ਼ਾਰ ਹਜ਼ਾਰ ਛੋਟ ਹੈ, ਚਾਲੀ ਹਜ਼ਾਰ ਦੇ ਵਿੱਚੋਂ ਜਿਹੜੀ ਆ ਦੋਸਤੋ ਛੋਟ ਵੀਰ ਦਾ ਕਰ ਦਾਂਗੇ।
ਹਾਂ,
ਠੀਕ ਆ, ਤੇ ਆਹ ਮੱਝ ਸੀਗੇ, ਬਾਕੀ ਪਸ਼ੂ ਤੁਹਾਨੂੰ ਜਿਹੜੇ ਓਵਰਆਲ ਅੱਜ ਚਾਰ ਨਗ ਸੀਗੇ। ਜਿਹੜਾ ਪਸੰਦ ਆਊਗਾ ਉਹਦੀ ਤਸੱਲੀ ਚੁਆਈ ਕਰਕੇ ਕਰ ਲਿਓ, ਕਿਸੇ ਜਗ੍ਹਾ ਤੋਂ ਵੀ ਖਰੀਦਦੇ ਹੋ।
ਦੋ ਟਾਈਮ ਇੱਥੇ ਆਓ ਵੀਰ ਮੇਰੇ, ਤਸੱਲੀ ਕਰੋ, ਪੈਸੇ ਦੇਣੇ ਵੀਰ।
ਬਸ ਬਸ।
ਹਾਂਜੀ।
ਤੇ ਅਮਰਤ ਬੋਲਦੀ ਹੈ ਵੀਰ ਨੰਬਰ।
ਆਪਣਾ ਨੰਬਰ ਆ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਤੇ ਚੌਵੀ ਛੇ ਉਨੱਤੀ।
ਠੀਕ ਆ ਜੀ। ਸੋ ਦੋਸਤੋ ਠੀਕ ਆ, ਇਹ ਇਹ ਮੇਰੇ ਨਾਲ ਦੋਸਤੋ ਵੀਰ ਅਮਰਤ, ਪਿੰਡ ਘੜਕੇ, ਚੰਬਾ ਪਿੰਡ ਬਿਲਕੁਲ ਲਾਗੇ ਚੋਹਲਾ ਸਾਹਿਬ, ਤੁਸੀਂ ਖਾਸ ਵਿਜ਼ਿਟ ਕਰ ਲਿਓ, ਐਨੀਮਲ ਜਿੰਨੇ ਵੀ ਦਿਖਾਏ ਆ।
ਹਾਂਜੀ, ਦੋਵੇਂ ਨੰਬਰ 'ਤੇ WhatsApp ਚੱਲਦਾ ਆਪਣਾ। ਹਾਂਜੀ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।